ਜੀ ਸਾਡੇ ਕੋਲ 90% ਜਿਹੜੇ ਪੇਸ਼ੈਂਟ ਜਿਨ੍ਹਾਂ ਨੂੰ ਡਾਕਟਰਾਂ ਨੇ ਸਟੰਟ ਕਹਿ ਤਾ ਸੀ, ਕਈ ਪੇਸ਼ੈਂਟ ਇੱਦਾਂ ਦੇ ਆ ਜਿਨ੍ਹਾਂ ਨੇ ਸਟੰਟ ਪੇਸਮੇਕਰ ਪਵਾ ਲਏ, ਫਿਰ ਵੀ ਜਿਹੜਾ ਉਹਨਾਂ ਨੂੰ ਪ੍ਰੋਬਲਮ ਜਿਹੜੀ ਨਹੀਂ ਹੋਈ। ਹਰ ਸਾਲ ਹੀ ਕਈਆਂ ਨੂੰ ਸਟੰਟ ਪੈਂਦਾ, ਸਾਹ ਚੜ੍ਹਦਾ। ਹਾਰਟ ਦੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਵੇ, ਸ਼ੂਗਰ ਹੋਵੇ, ਸ਼ੂਗਰ ਦੇ ਸਾਡੇ ਕੋਲ 5-500, 600 ਸ਼ੂਗਰ ਵਾਲੇ ਆਉਂਦੇ ਆ। ਕਈ ਵਾਰੀ ਹੁਣ ਸਾਡੇ ਪੌੜੀਆਂ ਚੜ੍ਹ ਕੇ ਆਉਣਾ ਪੈਂਦਾ ਅਤੇ ਉਹਨੂੰ ਮਸਾਂ ਦੋ ਦੋ ਜਣੇ ਫੜ ਕੇ ਪੌੜੀਆਂ, ਜਦੋਂ ਦੂਜੀ ਵਾਰੀ ਆਉਂਦੇ ਆ ਤਾਂ ਭੱਜ ਕੇ ਚੜ੍ਹ ਜਾਂਦੇ ਪੌੜੀਆਂ।
ਮੈਨੂੰ ਸ਼ੂਗਰ ਦੀ ਪ੍ਰੋਬਲਮ ਆਈ ਸੀ ਮਾੜੀ ਜੀ, ਅਤੇ ਉਸ ਤੋਂ ਬਾਅਦ ਇਹਨਾਂ ਕੋਲੋਂ ਦਵਾਈ ਲਈ, ਜਿਹਦੇ ਨਾਲ ਪਰਮਾਤਮਾ ਦੀ ਏਡੀ ਕਿਰਪਾ ਹੋਈ, ਨਾ ਹੀ ਉਦੋਂ ਬਾਅਦ ਕੋਈ ਪ੍ਰੋਬਲਮ ਆਈ ਅਤੇ ਨਾ ਵਧਿਆ ਨਾ ਘਟਿਆ।
ਮੈਨੂੰ ਐ ਜਮਾਂ ਬਿਲਕੁਲ ਫਰਕ ਪੈ ਗਿਆ। ਮੈਂ ਰੋਟੀ ਪਾਣੀ ਤੱਕ ਨਹੀਂ ਸੀ ਪੀ ਸਕਦੀ, ਰੋਟੀ ਤਾਂ ਮੈਂ ਕਿਹੜੀ ਖਾਣੀ ਸੀ। ਐ ਆਰਾਮ ਆ ਬਿਲਕੁਲ, ਮੈਂ ਸਹੀ ਹਾਂ, ਮੈਨੂੰ ਕੋਈ ਤਕਲੀਫ ਨਹੀਂ। ਮੈਨੂੰ ਕਬਜ਼ੀ ਰਹਿੰਦੀ ਸੀ, ਰੋਟੀ ਨਹੀਂ ਸੀ ਖਾਂਦੀ ਤੇ ਮੈਂ ਕਬਜ਼ੀ ਤੋਂ ਵੀ ਸਹੀ ਹਾਂ।
ਪਹਿਲਾਂ ਡਾਕਟਰਾਂ ਕੋਲ ਵੀ ਗਏ ਸੀ, ਬਾਕੀ ਡਾਕਟਰਾਂ ਕੋਲ ਜਿਨ੍ਹਾਂ ਨੇ ਕਾਫੀ ਪੈਸੇ ਲਾਏ ਹੋਣਗੇ ਪਹਿਲਾਂ?
ਹਾਂ ਹਾਂ, ਵਾਧੂ ਗਈ ਹਾਂ ਮੈਂ, ਬੜਾ ਟਾਈਮ ਜਾਂਦੀ ਰਹੀ ਹਾਂ, ਪਰ ਇੱਥੋਂ ਮੈਨੂੰ ਛੇਤੀ ਫਰਕ ਪਿਆ ਹੈ।
ਸਾਰੀ ਸਾਰੀ ਮੈਡੀਸਨ ਲਿਕੁਇਡ ਹੁੰਦੀ, ਕਿਸੇ ਤਰ੍ਹਾਂ ਦੀ ਵੀ ਆਪਾਂ ਕੋਈ ਅੰਗਰੇਜ਼ੀ ਦਵਾਈ ਜਾਂ ਕੋਈ ਗੋਲੀ ਕੈਪਸੂਲ ਯੂਜ਼ ਨਹੀਂ ਕਰਦੇ। ਬਿਲਕੁਲ ਪਲਾਂਟ ਬੇਸਡ ਨੈਚੁਰਲ ਮੈਡੀਸਨ ਆ, ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਇਹ ਸੈੱਟ ਬਣਿਆ ਹੋਇਆ, ਇਹਦੇ ਵਿੱਚੋਂ 20-20 ਡਰੋਪ ਲੈਣੇ ਹੁੰਦੇ ਆਪਾਂ ਇਹਨਾਂ ਸ਼ੀਸ਼ੀਆਂ ਦੇ ਵਿੱਚੋਂ। ਵੀ ਕਿਸੇ ਤਰ੍ਹਾਂ ਦੀ ਕਿੰਨੀ ਵੀ ਬਲੋਕੇਜ ਹੋਵੇ ਹਾਰਟ ਦੀ, ਤੁਹਾਨੂੰ ਡਾਕਟਰ ਨੇ ਸਟੰਟ ਪਾਉਣ ਲਈ ਕਹਿੰਦਾ ਤੇ ਬਿਲਕੁਲ ਤੁਸੀਂ ਜਿਹੜਾ 3 ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਕਿਉਰ ਕਰ ਦਾਂਗੇ। ਜਿਨ੍ਹਾਂ ਨੂੰ ਇਨਸੂਲਿਨ ਲੱਗਦਾ, ਜਿਵੇਂ ਆਪਾਂ ਟਾਈਪ 1 ਸ਼ੂਗਰ ਦੀ ਗੱਲ ਕਰ ਲਈਏ ਤੇ ਜਿਵੇਂ ਐਲੋਪੈਥੀ 'ਚ ਪ੍ਰਚਾਰਿਆ ਜਾਂਦਾ ਕਿ ਇਹਦਾ ਕੋਈ ਹੱਲ ਨਹੀਂ ਹੈਗਾ, ਤਾਂ ਬਿਲਕੁਲ ਇਹ ਹੁੰਦਾ ਕਿ ਆਪਾਂ ਜੇ ਇਨਸੂਲਿਨ ਲੱਗ ਰਿਹਾ ਤਾਂ ਆਪਾਂ ਉਹਦੇ ਨਾਲ ਨਾਲ ਇਹ ਮੈਡੀਸਨ ਸ਼ੁਰੂ ਕਰਨੀ ਹੁੰਦੀ ਹੈ। ਜੇ ਆਪਾਂ ਰੋਗ ਦੀ ਜੜ੍ਹ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ ਤਾਂ ਆਪਾਂ ਉਹਦਾ ਹੱਲ ਵੀ 100% ਜਿਹੜਾ ਉਹ ਲੱਭ ਲਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਬਬੀਰ। ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਵੀ ਕਾਫੀ ਜ਼ਿਆਦਾ ਹਾਰਟ ਅਟੈਕ ਜਿਹੜੇ ਕੇਸਿਸ ਸਾਹਮਣੇ ਆ ਰਹੇ ਹੈ, ਤੇ ਜੇਕਰ ਗੱਲ ਕਰੀਏ ਇਸ ਦੀ ਸ਼ੁਰੂਆਤ ਦੀ ਤਾਂ ਇਸ ਦੀ ਸ਼ੁਰੂਆਤ ਹੈ ਜਿਹੜੀ ਉਹ ਬਲੋਕਿੰਗ ਤੋਂ ਸ਼ੁਰੂ ਹੁੰਦੀ ਹੈ। ਤਾਂ ਅੱਜ ਮੋਗੇ ਲੈ ਕੇ ਪਹੁੰਚੇ ਹਾਂ ਤੁਹਾਨੂੰ ਡਾਕਟਰ ਸਿਮਰਨਜੀਤ ਸਿੰਘ ਸਿੱਧੂ ਸਾਹਿਬ ਕੋਲੇ, ਵੀ ਜਾਣਾਂਗੇ ਵੀ ਕਿਸ ਤਰੀਕੇ ਨਾਲ ਇਸ ਦਾ ਜਿਹੜਾ ਕੀ ਹੈ ਉਪਾਅ ਪਹਿਲਾਂ ਹੋ ਸਕਦਾ ਹੈ, ਕਿਉਂਕਿ ਇਸ ਚੀਜ਼ 'ਚ ਮਾਹਰ ਨੇ ਤਾਂ ਹੀ ਇਹਨਾਂ ਕੋਲ ਪਹੁੰਚੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ, ਤੁਹਾਡਾ ਵੀ ਬਹੁਤ ਸਵਾਗਤ ਹੈ ਜੀ ਇੱਥੇ।
ਸਰ, ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਵੀ ਜਿਸ ਤਰੀਕੇ ਨਾਲ ਹਾਰਟ ਅਟੈਕ ਇੰਨੇ ਜ਼ਿਆਦਾ ਹੋ ਰਹੇ ਨੇ, ਵੀ ਉਸ ਦਾ ਕਾਰਨ ਕੀ ਹੈ, ਤੇ ਫਿਰ ਗੱਲ ਕਰਾਂਗੇ ਵੀ ਜੋ ਸਾਰਾ ਸਮਾਨ ਦੇਸੀ ਜੋ ਘਰੇ ਪਿਆ ਹੁੰਦਾ ਹੈ, ਰੱਖਿਆ ਤੁਸੀਂ ਇੱਥੇ, ਉਹ ਕਿਸ ਤਰੀਕੇ ਨਾਲ ਵਰਤਣਾ।
ਦੇਖੋ, ਇੱਦਾਂ ਕਿ ਹਾਰਟ ਅਟੈਕ ਦੇ ਕਈ ਕਾਰਨ ਨੇ। ਕਈ ਵਾਰੀ ਕੀ ਹੁੰਦਾ ਕਿ ਜਿਹੜਾ ਕੋਲੈਸਟਰੋਲ ਵਗੈਰਾ ਜਿਹੜਾ ਹਾਈ ਹੋ ਜਾਂਦਾ, ਜਿਵੇਂ TG ਆਪਾਂ ਕਹਿ ਦਿੰਦੇ ਹਾਈ ਹੋ ਜਾਂਦਾ, ਉਹਦੇ ਨਾਲ ਕੀ ਹੁੰਦਾ ਕਿ ਆਪਣੀ ਹਾਰਟ ਦੀ ਜਿਹੜੀ ਆਰਟਰੀਜ਼ ਹੁੰਦੀ ਆ ਉਹਦੇ ਵਿੱਚ ਜਿਹੜਾ ਉਹ ਜੰਮਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਜਿਹੜਾ ਬਲੱਡ ਆ ਉਹ ਹਾਰਟ ਦੇ ਜਿਹੜੇ ਮਸਲਸ ਤੱਕ ਨਹੀਂ ਪਹੁੰਚ ਪਾਉਂਦਾ, ਜਿਹਦੇ ਕਰਕੇ ਜਿਹੜਾ ਹਾਰਟ ਅਟੈਕ ਜਿਹੜੇ ਆਉਣਾ ਸ਼ੁਰੂ ਹੋ ਜਾਂਦੇ ਆ। ਬਾਕੀ ਕੁਝ ਕਹਿ ਲਓ ਕਿ ਆਪਣਾ ਲਾਈਫ ਸਟਾਈਲ ਥੋੜ੍ਹਾ ਉੱਦਾਂ ਦਾ ਹੋ ਗਿਆ, ਜਿਵੇਂ ਕਰੋਨਾ ਦੀ ਵੈਕਸੀਨੇਸ਼ਨ ਆ, ਉਹਦੇ ਕਰਕੇ ਵੀ ਜਿਹੜੇ ਕਾਫੀ ਜ਼ਿਆਦਾ ਪ੍ਰੋਬਲਮ ਜਿਹੜੀ ਆਪਾਂ ਨੂੰ ਆ ਰਹੀ ਹੈ।
ਤੇ ਫਿਰ ਇਸ ਦਾ ਜਿੱਦਾਂ ਹੱਲ ਤੁਸੀਂ ਦੱਸਿਆ ਵੀ ਇੱਕ ਬਹੁਤ ਸੌਖੇ ਜਿਹੇ ਨੁਸਖੇ ਨਾਲ ਹੋ ਸਕਦਾ ਹੈ ਨਾ, ਵੀ ਜੋ ਤੁਹਾਡੇ ਸਮਾਨ ਘਰੇ ਪਿਆ, ਤੇ ਉਹਦੇ ਬਾਰੇ ਥੋੜ੍ਹੀ ਚਰਚਾ ਕਰਦੇ ਹਾਂ, ਫਿਰ ਇਸ ਦੇ ਉੱਤੇ ਵਾਪਸ ਆਵਾਂਗੇ ਆਪਾਂ।
ਦੇਖੋ, ਇੱਦਾਂ ਕਿ ਜਿਵੇਂ ਬਹੁਤ ਸਾਰੀਆਂ ਇੱਦਾਂ ਆਯੁਰਵੇਦ ਦੇ ਵਿੱਚ ਬਹੁਤ ਜਿਹੜਾ ਹਰ ਇੱਕ ਚੀਜ਼ ਦਾ ਹੀ ਹੱਲ ਆ। ਜਿਵੇਂ ਆਪਾਂ ਘਰ ਦੇ ਵਿੱਚ ਜਿਹੜੀਆਂ ਰਸੋਈ ਵਾਲੀਆਂ ਚੀਜ਼ਾਂ ਆ, ਉਹਨਾਂ ਨੂੰ ਵੀ ਯੂਜ਼ ਸਹੀ ਤਰੀਕੇ ਨਾਲ ਜੇ ਕਰੀਏ ਤਾਂ ਉਹਨਾਂ ਨਾਲ ਵੀ ਜਿਹੜਾ ਆਪਾਂ ਦਾ ਸੋਲਿਊਸ਼ਨ, ਜਿਹੜਾ ਹਾਰਟ ਦੀ ਬਲੋਕੇਜ ਆ, ਉਹਨੂੰ ਆਪਾਂ ਠੀਕ ਕਰ ਸਕਦੇ ਹਾਂ।
ਖਾਣ ਪੀਣ ਦੀ ਗੱਲ ਕੀਤੀ ਸੀ ਕਿ ਵੀ ਖਾਣ ਪੀਣ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਖਰਾਬ ਹੁੰਦਾ ਪਿਆ, ਤੇ ਜਿਸ ਤਰੀਕੇ ਨਾਲ ਫਾਸਟ ਫੂਡ ਵੱਲ ਇੰਨਾ ਕੁ ਰੁਝਾਨ ਜਿਹੜਾ ਕੀ ਹੈ ਯੂਥ ਦਾ ਹੋ ਰਿਹਾ, ਜਾਂ ਕਹਿ ਲਓ ਬਜ਼ੁਰਗਾਂ ਦਾ ਵੀ ਕਿਤੇ ਨਾ ਕਿਤੇ ਮਨ ਕਰਦਾ ਵੀ ਅਸੀਂ ਬਾਹਰਲਾ ਖਾਈਏ, ਤਾਂ ਉਹ ਵੀ ਕਾਰਨ ਇਸ ਚੀਜ਼ ਦਾ ਬਣਦਾ ਪਿਆ।
ਬਿਲਕੁਲ ਜੀ, ਦੇਖੋ ਇਹ ਬਹੁਤ ਵੱਡਾ ਕਾਰਨ ਆ। ਆਪਣੇ ਹੁਣ ਦੇਖੋ ਕਿੰਨੇ ਆਊਟਲੈਟ ਖੁੱਲ੍ਹ ਗਏ ਆ, ਆਪਾਂ ਛੋਟੇ ਛੋਟੇ ਬੱਚਿਆਂ ਨੂੰ ਵੀ ਆਪਣੇ ਨਾਲ ਲੈ ਕੇ ਜਾਂਦੇ ਹਾਂ, ਤਾਂ ਜਿਹੜੇ ਕਿਤੇ ਨਾ ਕਿਤੇ ਜਿਹੜਾ ਫਾਸਟ ਫੂਡ ਆ, ਉਹਦੇ ਵਿੱਚ ਓਇਲ ਜਿਹੜਾ ਡੀਪ ਫਰਾਈ ਚੀਜ਼ਾਂ ਜ਼ਿਆਦਾ ਖਾਂਦੇ ਹਾਂ, ਤਾਂ ਉਹ ਆਪਣਾ ਜਿਹੜਾ ਲੀਵਰ ਆ ਜਿਹੜਾ ਉਹ ਉਹਨੂੰ ਪ੍ਰੋਪਰ ਉਹਨਾਂ ਚੀਜ਼ਾਂ ਨੂੰ ਜਿਹੜਾ ਐਕਸੈਪਟ ਨਹੀਂ ਕਰ ਪਾਉਂਦਾ। ਜਿਹੜੀ ਲੀਵਰ ਫੈਟੀ ਹੋ ਜਾਂਦਾ, ਲੀਵਰ ਫੈਟੀ ਹੋਣ ਕਰਕੇ ਆਪਾਂ ਨੂੰ ਜਿਹੜੀਆਂ ਪ੍ਰੋਬਲਮ ਕ੍ਰੀਏਟ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਤੇ ਇਸ ਦਾ ਹੱਲ ਫਿਰ ਕੋਈ ਛੋਟਾ ਜਿਹਾ ਟਿਪ ਸਾਡੀ ਆਡੀਅੰਸ ਨੂੰ, ਫਿਰ ਆਪਾਂ ਅੱਗੇ ਗੱਲ ਸ਼ੁਰੂ ਕਰਦੇ ਹਾਂ।
ਹੱਲ ਬਿਲਕੁਲ ਜੀ, ਜਿਵੇਂ ਇਹ ਆਪਾਂ ਲਸਣ ਆ ਜੀ, ਘਰ ਦੇ ਵਿੱਚ ਆਪਾਂ ਨੂੰ ਆਮ ਮਿਲ ਜਾਂਦਾ ਲਸਣ ਆ, ਇਹ ਨਿੰਬੂ ਆ, ਇਹ ਅਦਰਕ ਆ, ਇੱਕ ਜੈਤੂਨ ਦਾ ਜਿਹੜਾ ਸਿਰਕਾ ਆਉਂਦਾ, ਇਹਨਾਂ ਦੇ ਆਪਾਂ ਰਸ ਕੱਢਣੇ ਹੁੰਦੇ ਜੀ।
ਹੂੰ। ਅੱਛਾ ਜੀ।
ਜੇ ਇੱਕ ਇੱਕ ਲੀਟਰ ਦੇ ਮਾਤਰਾ 'ਚ ਆਪਾਂ, ਜਿਵੇਂ ਆਹ ਦੇਖੋ ਅਦਰਕ ਦਾ ਰਸ ਆ ਜੀ, ਇਹ ਆਪਾਂ 1 ਲੀਟਰ ਜਿਹੜਾ ਕੱਢ ਲੈਣਾ ਕਿਸੇ ਵੀ ਤਰੀਕੇ ਨਾਲ, ਘਰੇ ਮਿਕਸੀ 'ਚ ਕੱਢ ਸਕਦੇ ਹੋ ਜਾਂ ਆਪਣੇ ਆਮ ਦੌਰੀ ਡੰਡੇ ਹੁੰਦੇ ਆ, ਕੁੰਡਾ ਸੋਟਾ ਜਿਹੜਾ, ਉਹਦੇ ਵਿੱਚ ਜਿਹੜਾ ਕੁੱਟ ਕੇ ਕੱਢ ਸਕਦੇ ਹਾਂ ਜੀ।
ਹਾਂਜੀ। ਹੂੰ।
ਜਿਵੇਂ ਅੱਗੇ ਆ ਗਿਆ ਆਪਣੇ ਕੋਲ ਜਿਹੜਾ ਇਹ ਨਿੰਬੂ ਦਾ ਰਸ ਆ ਜੀ, ਇਹ ਵੀ ਆਪਾਂ 1 ਲੀਟਰ ਲੈਣਾ ਜੀ। ਇਹ ਆ ਗਿਆ ਜੀ ਲਸਣ ਦਾ ਰਸ ਆ ਜੀ।
ਹੂੰ। ਇਹ ਸਾਰੇ ਰਸ ਹੀ ਹੈ ਨਾ ਜੀ, ਜਿੱਦਾਂ ਕਈ ਵਾਰੀ ਹੁੰਦਾ ਵੀ ਅਰਕ ਕੱਢੇ ਹੁੰਦੇ ਨੇ ਉਸ ਚੀਜ਼ ਦੇ, ਇਹ ਰਸ ਨੇ।
ਇਹ ਵੀ ਜੀ। ਹਾਂ, ਨਹੀਂ, ਇਹ ਜੈਤੂਨ ਦਾ ਸਿਰਕਾ ਹੈ ਜੀ।
ਅੱਛਾ, ਇਹ ਸਿਰਕਾ।
ਜੈਤੂਨ ਦਾ ਆਮ ਕਰਕੇ ਜਿਵੇਂ ਬਹੁਤ ਸਾਰੇ ਡਾਕਟਰ ਜਿਹੜਾ ਜੈਤੂਨ ਦਾ ਜਿਹੜਾ ਤੇਲ ਵੀ ਰੈਕਮੈਂਡ ਕਰਦੇ, ਪਰ ਆਪਾਂ ਤੇਲ ਨਹੀਂ ਲੈਣਾ, ਆਪਾਂ ਸਿਰਕਾ ਲੈਣਾ।
ਹੂੰ।
ਇਹਨਾਂ ਚਾਰਾਂ ਨੂੰ ਬਰਾਬਰ ਮਾਤਰਾ 'ਤੇ ਲੈ ਕੇ ਮਿਕਸ ਕਰਕੇ ਰੱਖ ਲਓ। ਇਹ ਜੇ ਬ੍ਰੇਕਫਾਸਟ ਤੋਂ ਬਾਅਦ ਤੁਸੀਂ 3 ਚਮਚੇ ਲੈਣੇ ਆ ਜੀ, ਅਤੇ ਰਾਤ ਨੂੰ ਸੌਣ ਲੱਗੇ ਰੋਟੀ ਤੋਂ ਬਾਅਦ 3 ਚਮਚੇ।
ਅੱਛਾ ਜੀ।
ਇਹ 3 ਤੋਂ 4 ਮਹੀਨੇ ਲਓ, ਜਿੰਨੀ ਮਰਜ਼ੀ ਬਲੋਕੇਜ ਆ ਤੁਹਾਡੀ ਬਿਲਕੁਲ ਜਿਹੜੀ ਉਹ ਕਲੀਅਰ ਹੋ ਜੂਗੀ।
ਹੂੰ। ਕਿਤੇ ਨਾ ਕਿਤੇ ਡੀਟੌਕਸ ਕਰਨ ਦਾ ਵੀ ਕੰਮ ਕਰੇਗਾ ਮੈਨੂੰ ਲੱਗਦਾ ਜਿੱਥੇ ਤੱਕ ਹੈ।
ਬਿਲਕੁਲ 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 ਜੀ, ਜਿਹੜਾ ਤੁਹਾਡਾ ਬਲੋਕੇਜ ਵੀ ਇਹਦੇ ਨਾਲ ਖੁੱਲ੍ਹ ਜੂਗੀ, ਖੂਨ ਕਿਸੇ ਤਰ੍ਹਾਂ ਦਾ ਗਾੜਾ ਸਰੀਰ ਦੇ ਵਿੱਚ ਕਿਤੇ ਵੀ ਬਲੋਕੇਜ ਜਿਹੜੀ ਇਹਦੇ ਨਾਲ ਖੁੱਲ੍ਹ ਜੂਗੀ।
ਹੂੰ। ਹੂੰ। ਬਿਲਕੁਲ।
ਅਤੇ ਆਮ ਚੀਜ਼ਾਂ ਮਿਲ ਜਾਂਦੀਆਂ, ਜੇ ਆਪਾਂ ਨੂੰ ਰਸ ਕੱਢ ਕੇ ਰੱਖ ਲਈਏ ਤਾਂ ਵਧੀਆ ਗੱਲ ਆ। ਜੇ ਆਪਾਂ ਡੇਲੀ ਰੂਟੀਨ 'ਚ ਆਪਾਂ ਯੂਜ਼ ਕਰਨਾ ਤਾਂ ਜਿਵੇਂ ਆਪਾਂ ਆਹ ਇਹਦੇ 2-3 ਪੀਸ ਲੈ ਲਓ ਘਰੇ ਉਸ ਮਾਤਰਾ ਦੇ ਵਿੱਚ।
ਹੂੰ। ਹਾਂਜੀ, ਦੋ ਤਿੰਨ ਕਲੀਆਂ ਯਾਨੀ ਕਿ ਲਸਣ ਦੀਆਂ ਹੋ ਗਈਆਂ।
ਹਾਂ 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 ਹਾਂ, ਅਤੇ ਕੁੰਡੇ ਦੇ ਵਿੱਚ ਤੁਸੀਂ ਲੈ ਸਕਦੇ ਹੋ, ਇਹਦੇ ਵਿੱਚ 2-3 ਰਸ ਆਹ ਪਾ ਲਓ ਅਤੇ
ਹਾਂ। ਅੱਛਾ, ਇੱਕ ਯਾਨੀ ਕਿ ਥੋੜ੍ਹੀ ਜਿਹੀ ਉਹ ਪਾ ਲਿਆ, ਅਦਰਕ ਪਾ ਲਿਆ ਤੇ ਨਾਲ ਨਿੰਬੂ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਨਾਲ ਤੁਸੀਂ ਇਹਦੇ ਵਿੱਚ ਇੱਕ ਨਿੰਬੂ ਪਾ, ਹਾਂ, ਨਿੰਬੂ ਦਾ ਰਸ ਪਾ ਸਕਦੇ ਹੋ।
ਨਿੰਬੂ ਦਾ ਰਸ ਪਾ ਲਿਆ।
ਅਤੇ ਇਹਨੂੰ ਆਪਾਂ ਜੇ ਕੁੱਟ ਲਾਂਗੇ ਚੰਗੀ ਤਰ੍ਹਾਂ।
ਤਾਂ ਬਿਲਕੁਲ ਇੱਕ ਇਹ ਥੋੜ੍ਹੀ ਪਿਊਰੀ ਜਿਹੀ ਟਾਈਪ ਬਣ ਜਾਏਗਾ ਜਦ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਜਿਸ ਤਰੀਕੇ ਨਾਲ ਆਪਾਂ ਕੁੰਡੀ ਸੋਟੇ ਨਾਲ ਕੁੱਟਦੇ ਪਏ ਹਾਂ, ਨਾਲ ਨਿੰਬੂ ਦਾ ਜੂਸ ਹੈ ਤਾਂ।
ਹਾਂ ਹਾਂ, ਬਿਲਕੁਲ ਬਿਲਕੁਲ। ਘਰੇ ਆਪਾਂ ਬਿਲਕੁਲ ਜੇ ਮਿੱਟੀ ਦੇ ਬਰਤਨ ਵਿੱਚ ਕੁੱਟੀਏ ਤਾਂ, ਜਿਹਨੂੰ ਆਪਾਂ ਲੱਕੜ ਦੇ ਨਿੰਮ ਦਾ ਦਸਤਾ ਹੋਵੇ, ਜਿਹਨੂੰ ਡੰਡਾ ਵਗੈਰਾ, ਤਾਂ ਉਹਦੇ ਨਾਲ ਇਹ ਬਹੁਤ ਵਧੀਆ ਜਿਹੜਾ।
ਹੂੰ। ਹਾਂਜੀ।
ਆਹ ਦੇਖੋ, ਮੈਂ ਤੁਹਾਨੂੰ
ਬਿਲਕੁਲ,
ਬਸ ਇਹਦੇ ਵਿੱਚ ਸਿਰਕਾ ਮਿਲਾ ਲੈਣਾ। ਵੈਸੇ ਜੇ ਆਪਾਂ ਇਕੱਠਾ ਕਰਕੇ ਰੱਖ ਲਈਏ ਤਾਂ ਬਹੁਤ ਵਧੀਆ। ਤਾਂ ਇਹ ਖਾਣੇ ਤੋਂ ਬਾਅਦ ਜਿਹੜਾ ਆਪਾਂ ਯੂਜ਼ ਕਰਦੇ, ਇਹਦੇ ਵਿੱਚ ਤੁਸੀਂ ਥੋੜ੍ਹਾ ਬਹੁਤਾ ਪਾਣੀ ਮਿਲਾਉਣਾ ਤਾਂ ਪਾਣੀ ਮਿਲਾ ਕੇ ਜਿਹੜਾ ਉਹਨੂੰ ਪੀ ਵੀ ਸਕਦੇ ਹੋ।
ਕਿਉਂਕਿ ਇਸ ਟਾਈਮ ਤਾਂ ਕਾਫੀ ਸਟਰੋਂਗ ਹੋਏਗਾ ਨਾ, ਪੀਣਾ ਤਾਂ ਥੋੜ੍ਹਾ ਔਖਾ ਹੋਊਗਾ ਕਿਤੇ ਨਾ ਕਿਤੇ।
ਹਾਂ ਹਾਂ ਹਾਂ, ਦੇਖੋ ਇਹ ਬਹੁਤ ਵਧੀਆ ਜਿਹੜੀ ਡਰਿੰਕ ਆ ਅਤੇ ਇਹਦੇ ਬਹੁਤ ਫਾਇਦੇ ਆ।
ਹੂੰ।
ਕਿਸੇ ਵੀ ਤਰ੍ਹਾਂ ਦੀ ਬਲੋਕੇਜ ਆ, ਇਹਦੇ ਨਾਲ ਖੁੱਲ੍ਹ ਜੂਗੀ।
ਇਹ ਸਿਰਫ ਸੌਖਾ ਜਿਹਾ ਤਰੀਕਾ ਹੈ ਨਾ, ਲਸਣ, ਅਦਰਕ ਤੇ ਨਿੰਬੂ, ਇਹ ਤਿੰਨੇ ਚੀਜ਼ਾਂ ਘਰੇ ਆਪਾਂ ਨੂੰ ਆਮ ਹੀ ਮਿਲਦੀਆਂ।
ਬਿਲਕੁਲ ਬਿਲਕੁਲ। ਦੇਖੋ, ਆਮ ਆਪਾਂ ਨੂੰ ਆਮ ਮਿਲ ਜਾਂਦੀ ਆ।
ਹੂੰ।
ਬਾਕੀ ਇਹ ਹੈ ਕਿ ਜਿਹੜੇ ਟੈਸਟ ਵਗੈਰਾ ਜਿਹੜੇ ਆਪਾਂ ਨੂੰ ਉਹ ਕਰਾਉਣੇ ਚਾਹੀਦੇ ਆ ਜਿਹੜੇ ਟਾਈਮ ਟੂ ਟਾਈਮ।
ਹੂੰ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਵੀ ਜਿੱਦਾਂ ਜਿਹੜਾ ਇਸ ਦੇ ਕਾਰਨ ਹੈ, ਜਿੱਦਾਂ ਕਿਸੇ ਨੂੰ ਪ੍ਰੋਬਲਮ ਥੋੜ੍ਹੀ ਵੱਧ ਗਈ ਆ, ਤਾਂ ਉਹਦਾ ਹੱਲ ਕੀ ਹੈਗਾ ਜੀ?
ਦੇਖੋ, ਇੱਦਾਂ ਹੈ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਟੈਸਟਿੰਗ ਹੁੰਦੀ ਹੈ ਜੀ। ਇਹਦੇ ਲਈ ਆਪਾਂ ਕੈਲਸ਼ੀਅਮ ਸਕੋਰਿੰਗ ਟੈਸਟ ਕਰਾ ਸਕਦੇ ਹਾਂ। ਇਹ ਇੱਕ ਆਮ ਹੀ ਟੈਸਟ ਹੈ। ਜਿਵੇਂ ਵੈਸੇ ਤਾਂ ਜਿਵੇਂ ਹਾਰਟ ਦੀ ਜਦੋਂ ਪ੍ਰੋਬਲਮ ਆਉਂਦੀ, ਆਪਾਂ ਨੂੰ ਐਂਜੀਓਗ੍ਰਾਫੀ ਕਰਾਉਣ ਦੀ ਜ਼ਰੂਰਤ ਪੈਂਦੀ ਆ। ਉਹਦੇ ਨਾਲ ਕੀ ਇੱਕ ਵਾਇਰ ਹੁੰਦੀ ਅਤੇ ਕੈਮਰਾ ਹੁੰਦਾ, ਉਹ ਆਪਣੀਆਂ ਜਿਹੜੀਆਂ ਨਸਾਂ ਦੇ ਵਿੱਚ ਪਾ ਕੇ ਚੈੱਕ ਕੀਤਾ ਜਾਂਦਾ ਅਤੇ ਉੱਥੋਂ ਤੱਕ ਆਪਾਂ ਨੌਬਤ ਨਾ ਹੀ ਆਵੇ ਅਤੇ ਆਪਾਂ ਜਿਹੜਾ ਕੈਲਸ਼ੀਅਮ ਸਕੋਰਿੰਗ ਟੈਸਟ ਜਿਹੜਾ ਕਰਵਾ ਸਕਦੇ ਹਾਂ। ਉਹਦੀ ਇਹ ਹੁੰਦਾ ਰੇਂਜ ਹੁੰਦੀ, ਜਿਵੇਂ 0 ਤੱਕ ਆਵੇ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਅਤੇ 1 ਤੋਂ 10 ਆਵੇ ਤਾਂ ਬਿਲਕੁਲ ਮਾਮੂਲੀ ਜਿਵੇਂ ਹਾਂ ਮਾਈਨਰ ਆ, ਅਤੇ 11 ਤੋਂ ਜਿਹੜਾ 100 ਤੱਕ ਆਵੇ ਤਾਂ ਜਿਵੇਂ ਥੋੜ੍ਹਾ ਉਸ ਤੋਂ ਜ਼ਿਆਦਾ ਹੋ ਜਾਂਦਾ, ਅਤੇ ਜਿਵੇਂ ਮੰਨ ਕੇ ਚੱਲੋ ਵੀ 100 ਤੋਂ 200 ਤੱਕ ਆ ਜੇ, 200 ਤੋਂ 400 ਤੱਕ ਜੇ ਆ ਜੇ ਤਾਂ ਉਹਨੂੰ ਮਤਲਬ ਮਾਈਲਡ ਪ੍ਰੋਬਲਮ ਹੈਗੀ ਆ, ਅਤੇ ਜੇ 400 ਤੋਂ ਮੰਨ ਕੇ ਪਲੱਸ ਅਬੋਵ ਆਉਂਦੀ ਆ ਤਾਂ ਕਹਿ ਲਓ ਕਿ ਸਵੇਰੀਅਨ ਜਿਹੜੀ ਪ੍ਰੋਬਲਮ ਆ ਜਾਂਦੀ ਆ ਅੱਗੇ।
ਮਾਈਨਰ ਹੈ। ਬਿਲਕੁਲ। ਤਾਂ ਜਦੋਂ ਅਸੀਂ ਅੰਦਰ ਵੜੇ ਆ ਹੈ ਨਾ, ਤੇ ਇੱਕ ਚੀਜ਼ ਦੇਖੀ ਵੀ ਸਾਰੀਆਂ ਐਲੋਪੈਥਿਕ ਇੱਥੇ ਕੁਛ ਨਹੀਂ ਗਾ, ਬਿਲਕੁਲ ਦੇਸੀ ਦਵਾਈਆਂ ਨੇ ਸਾਰੀਆਂ। ਤੇ ਜੇਕਰ ਜਿੱਦਾਂ ਕਿਸੇ ਨੇ ਤੁਹਾਡੇ ਕੋਲੇ ਆਉਣਾ ਹੈ, ਕਿਹੜੀ ਕਿਹੜੀ ਜਿਹੜੀ ਸਮੱਸਿਆ ਦਾ ਹੱਲ ਕੀ ਤੁਹਾਡੇ ਕੋਲੇ ਆਮ ਹੀ ਜਿਹੜਾ ਮਿਲ ਜਾਂਦਾ?
ਦੇਖੋ ਜੀ, ਹਾਰਟ ਦੀ ਸਾਡੇ ਕੋਲ 90% ਜਿਹੜੇ ਪੇਸ਼ੈਂਟ ਜਿਨ੍ਹਾਂ ਨੂੰ ਡਾਕਟਰਾਂ ਨੇ ਸਟੰਟ ਕਹਿ ਤਾ ਸੀ, ਕਈ ਪੇਸ਼ੈਂਟ ਇੱਦਾਂ ਦੇ ਆ ਜਿਨ੍ਹਾਂ ਨੇ ਸਟੰਟ ਪੇਸਮੇਕਰ ਪਵਾ ਲਏ, ਫਿਰ ਵੀ ਜਿਹੜਾ ਉਹਨਾਂ ਨੂੰ ਪ੍ਰੋਬਲਮ ਜਿਹੜੀ ਨਹੀਂ ਹੋਈ। ਹਰ ਸਾਲ ਹੀ ਕਈਆਂ ਨੂੰ ਸਟੰਟ ਪੈਂਦਾ, ਸਾਹ ਚੜ੍ਹਦਾ, ਬਹੁਤ ਜ਼ਿਆਦਾ ਦਿੱਕਤ ਆਉਂਦੀ। ਡਾਕਟਰ ਨੇ ਕਹਿ ਤਾ ਵੀ ਹੋਰ ਹੱਲ ਨਹੀਂ। ਕਈ ਵਾਰੀ ਕੀ ਹੁੰਦਾ, ਓਲਡ ਏਜ ਦੇ ਵਿੱਚ ਜਾ ਕੇ ਸਟੰਟ ਵਗੈਰਾ ਵੀ ਨਹੀਂ ਪੈਂਦੇ, ਤਾਂ ਉੱਥੇ ਜਾ ਕੇ ਪੇਸ਼ੈਂਟ ਕੋਲ ਕੋਈ ਰਸਤਾ ਨਹੀਂ ਰਹਿ ਜਾਂਦਾ।
ਬਿਲਕੁਲ।
ਤਾਂ ਹਾਰਟ ਦੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਵੇ, ਸ਼ੂਗਰ ਹੋਵੇ, ਸ਼ੂਗਰ ਦੇ ਸਾਡੇ ਕੋਲ 500-500, 600 ਸ਼ੂਗਰ ਵਾਲੇ ਆਉਂਦੇ ਆ।
ਹੂੰ।
ਕਈ ਵਾਰੀ ਹੁਣ ਸਾਡੇ ਪੌੜੀਆਂ ਚੜ੍ਹ ਕੇ ਆਉਣਾ ਪੈਂਦਾ ਅਤੇ ਉਹਨੂੰ ਮਸਾਂ ਦੋ ਦੋ ਜਣੇ ਫੜ ਕੇ ਪੌੜੀਆਂ, ਜਦੋਂ ਦੂਜੀ ਵਾਰੀ ਆਉਂਦੇ ਆ ਤਾਂ ਭੱਜ ਕੇ ਚੜ੍ਹ ਜਾਂਦੇ ਪੌੜੀਆਂ।
ਇੰਨੇ ਕਾਰਗਰ ਤਰੀਕੇ ਨੇ।
ਬਿਲਕੁਲ ਬਿਲਕੁਲ। ਜਿਵੇਂ ਲੇਡੀਜ਼ ਦੇ ਵਿੱਚ ਆਪਾਂ ਗੱਲ ਕਰੀਏ, PCOD, PCOS ਦੀ ਪ੍ਰੋਬਲਮ ਆਉਂਦੀ, ਹਾਰਮੋਨ ਇੰਬੈਲੈਂਸ ਹੋ ਜਾਂਦੇ, ਪੀਰੀਅਡ ਸਾਈਕਲ ਇਰੈਗੂਲਰ ਹੋ ਜਾਂਦਾ, ਤਾਂ ਫੇਸ਼ੀਅਲ ਹੇਅਰ ਹੋਣੇ ਸ਼ੁਰੂ ਹੋ ਜਾਂਦੇ ਆ, ਜਿਹੜਾ ਬੈਲੀ ਫੈਟ ਆ ਜ਼ਿਆਦਾ, ਟੰਮੀ ਜਿਹੜਾ ਜ਼ਿਆਦਾ ਵਧਣਾ ਸ਼ੁਰੂ ਹੋ ਜਾਂਦਾ, ਤਾਂ ਜਿਹੜੇ ਮੂਡ ਸਵਿੰਗ ਹੋਣੇ ਸ਼ੁਰੂ ਹੋ ਜਾਂਦੇ ਆ, ਇਹਨਾਂ ਨਾਲ ਕਾਫੀ ਜ਼ਿਆਦਾ ਜਿਹੜੀ ਪ੍ਰੋਬਲਮ ਆ ਜਾਂਦੀ ਹੈ। ਤਾਂ ਉਹ ਬਿਲਕੁਲ 3 ਕੁ ਮਹੀਨੇ ਦੇ ਆਪਣਾ ਹੁੰਦਾ, ਆਪਣੇ ਕੋਲ ਐਕਸਟ੍ਰੈਕਟ ਹੁੰਦੇ ਆ ਜੀ ਸਾਰੇ।
ਓਕੇ।
ਸਾਰੀ ਸਾਰੀ ਮੈਡੀਸਨ ਲਿਕੁਇਡ ਹੁੰਦੀ, ਕਿਸੇ ਤਰ੍ਹਾਂ ਦੀ ਵੀ ਆਪਾਂ ਕੋਈ ਅੰਗਰੇਜ਼ੀ ਦਵਾਈ ਜਾਂ ਕੋਈ ਗੋਲੀ ਕੈਪਸੂਲ ਯੂਜ਼ ਨਹੀਂ ਕਰਦੇ। ਬਿਲਕੁਲ ਪਲਾਂਟ ਬੇਸਡ ਨੈਚੁਰਲ ਮੈਡੀਸਨ ਆ, ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ ਹੈਗਾ।
ਜੇ ਆਪਾਂ ਦੇਖੀਏ ਤਾਂ ਕਿਤੇ ਨਾ ਕਿਤੇ ਇਸ ਦਾ ਫਾਇਦਾ ਬਹੁਤ ਹੈ, ਕਿਉਂਕਿ ਜਿਸ ਤਰੀਕੇ ਨਾਲ ਐਲੋਪੈਥਿਕ ਦਵਾਈ ਦਾ ਲੋਕ ਬਾਈਕਾਟ ਕਰਦੇ ਪਏ ਨੇ ਕਿ ਬਾਹਰਲੀਆਂ ਦਵਾਈਆਂ ਜਿਹੜੀਆਂ ਨਾ ਖਾਧੀ ਜਾਣ, ਕਿਉਂਕਿ ਉਸ ਦਾ ਜਿਹੜੀ ਮਾਤਰਾ ਹੁੰਦੀ ਹੈ, ਜਿਹੜੀ MG ਹੁੰਦੀ ਹੈ, ਕਾਫੀ ਸਟਰੋਂਗ ਹੁੰਦੀ ਹੈ, ਉਹ ਹਾਰਟ ਨੂੰ ਵੀ ਅਸਰ ਕਰਦੀ ਹੈ, ਕਿਡਨੀ ਨੂੰ ਵੀ ਅਸਰ ਕਰਦੀ। ਪਰ ਜੇਕਰ ਆਪਾਂ ਪੁਰਾਣੇ ਸਮਿਆਂ ਦੀ ਗੱਲ ਕਰੀਏ ਤਾਂ ਇਹੀ ਨੁਸਖੇ ਸੀਗੇ, ਇਹੀ ਤਰੀਕੇ ਸੀਗੇ ਜਿਨ੍ਹਾਂ ਨਾਲ ਇਲਾਜ ਕੀਤਾ ਜਾਂਦਾ ਸੀ।
ਬਿਲਕੁਲ ਜੀ, ਬਿਲਕੁਲ ਇਹੀ ਆ ਜੀ। ਜਿਵੇਂ ਹੁਣ ਇਹ ਤਾਂ ਚਲੋ ਘਰ ਦੀਆਂ ਚੀਜ਼ਾਂ, ਹੁਣ ਜਿਹੜੀਆਂ ਇਹ ਦਵਾਈਆਂ ਨੇ, ਇਲੈਕਟ੍ਰੋਪੈਥੀ ਦਵਾਈਆਂ ਨੇ, ਇਹ ਕਹਿ ਲਓ ਕਿ ਇਹਨਾਂ ਚੀਜ਼ਾਂ ਦਾ ਹੀ ਐਡਵਾਂਸ ਵਰਜਨ ਲਾ ਲਓ ਕਿ ਜਿਵੇਂ ਹੁਣ ਆਪਣੇ ਕੋਲ ਆ ਵੀ ਇੱਕ ਹੈਗਾ ਜੀ, ਆਹ ਦਿਖਾ ਦਿਓ ਜੀ, ਇਹ ਨਾਗਰਬੇਲ ਦਾ ਐਕਸਟ੍ਰੈਕਟ ਆ ਇਹ।
ਇਹ ਕੀ ਚੀਜ਼ ਹੈ ਜੀ ਇਹ?
ਇਹ ਐਕਸਟ੍ਰੈਕਟ ਆ ਜੀ, ਪਲਾਂਟ ਇਹ ਨਾਗਰਵੇਲ, ਇਹ ਹਾਰਟ ਵਾਸਤੇ ਅਸੀਂ ਯੂਜ਼ ਕਰਦੇ ਹਾਂ। ਮੈਨੂੰ ਕਹਿ ਲਓ ਕਿ ਅਸੀਂ ਕਈ ਕਈ ਪਲਾਂਟ ਯੂਜ਼ ਕਰਕੇ ਕੰਬੀਨੇਸ਼ਨ ਬਣਾਉਣੇ ਆ। ਜਿਵੇਂ ਆਹ ਤੁਸੀਂ ਦਵਾਈ ਦੇਖੋ, ਇਹ ਚਾਰ ਸ਼ੀਸ਼ੀਆਂ ਨੇ, ਇਹ ਹਾਰਟ ਵਾਸਤੇ ਆ ਜੀ।
ਅੱਛਾ, ਮਤਲਬ ਇਹ ਸੈੱਟ ਬਣਿਆ ਹੋਇਆ?
ਹਾਂ, ਇਹ ਹਰ ਇੱਕ, ਹਾਂਜੀ, ਇਹ ਸੈੱਟ ਬਣਿਆ ਹੋਇਆ। ਇਹਦੇ ਵਿੱਚੋਂ 20 20 ਡ੍ਰੌਪ ਲੈਣੇ ਹੁੰਦੇ ਆਪਾਂ ਇਹਨਾਂ ਸ਼ੀਸ਼ੀਆਂ ਦੇ ਵਿੱਚੋਂ, ਵੀ ਕਿਸੇ ਤਰ੍ਹਾਂ ਦੀ ਕਿੰਨੀ ਵੀ ਬਲੋਕੇਜ ਹੋਵੇ ਹਾਰਟ ਦੀ, ਤੁਹਾਨੂੰ ਡਾਕਟਰ ਨੇ ਸਟੰਟ ਪਾਉਣ ਲਈ ਕਹਿੰਦਾ ਤੇ ਬਿਲਕੁਲ ਤੁਸੀਂ ਜਿਹੜਾ 3 ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਕਿਉਰ ਕਰ ਦਾਂਗੇ।
ਅੱਛਾ, ਇੱਕ ਨਾਲ ਮੈਂ ਦੇਖ ਰਿਹਾ ਇੱਕ ਹੋਰ ਵੀ ਦਵਾਈ ਰੱਖੀ ਹੋਈ ਆ, ਉਹਦਾ ਵੀ ਇੱਕ ਵਾਰ ਦੱਸ ਦਿਓ ਵੀ ਕਿਸ ਚੀਜ਼ ਦੀ ਦਵਾਈ ਆ।
ਦੇਖੋ, ਇਹ ਵੀ ਸਾਰੇ ਐਕਸਟ੍ਰੈਕਟ ਹੀ ਨੇ, ਜਿਵੇਂ ਸ਼ੂਗਰ ਵਾਸਤੇ ਆ ਇਹ। ਜਿਵੇਂ ਸ਼ੂਗਰ ਦੀ ਪ੍ਰੋਬਲਮ ਹੋਵੇ, ਜਿਵੇਂ ਛੋਟੇ ਛੋਟੇ ਬੱਚਿਆਂ ਨੂੰ ਹੋ ਜਾਂਦੀ ਸ਼ੂਗਰ ਜਾਂ ਬਜ਼ੁਰਗਾਂ ਨੂੰ ਸ਼ੂਗਰ ਹੋ ਜਾਂਦੀ, ਜਿਨ੍ਹਾਂ ਨੂੰ ਇਨਸੂਲਿਨ ਲੱਗਦਾ। ਜਿਵੇਂ ਆਪਾਂ ਟਾਈਪ 1 ਸ਼ੂਗਰ ਦੀ ਗੱਲ ਕਰ ਲਈਏ ਤੇ ਜਿਵੇਂ ਐਲੋਪੈਥੀ 'ਚ ਪ੍ਰਚਾਰਿਆ ਜਾਂਦਾ, ਕਹਿੰਦਾ ਕੋਈ ਹੱਲ ਨਹੀਂ ਹੈਗਾ, ਤਾਂ ਬਿਲਕੁਲ ਇਹ ਹੁੰਦਾ ਕਿ ਆਪਾਂ ਜੇ ਇਨਸੂਲਿਨ ਲੱਗ ਰਿਹਾ ਤਾਂ ਆਪਾਂ ਉਹਦੇ ਨਾਲ ਨਾਲ ਇਹ ਮੈਡੀਸਨ ਸ਼ੁਰੂ ਕਰਨੀ ਹੁੰਦੀ ਹੈ।
ਤੇ ਇਹਦਾ
ਜਿਵੇਂ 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 ਦੇਖੋ ਇਹ ਮੈਡੀਸਨ ਕੰਮ ਕਰਦੀ ਜਾਏਗੀ, ਸ਼ੂਗਰ ਕੰਟਰੋਲ ਹੁੰਦੀ ਜਾਏਗੀ, ਉਵੇਂ ਉਵੇਂ ਆਪਾਂ ਜਿਹੜਾ ਇਨਸੂਲਿਨ ਉਹ ਘਟਾਉਂਦੇ ਜਾਵਾਂਗੇ। ਕਿਉਂਕਿ ਸ਼ੂਗਰ ਦੇ ਦੇਖੋ ਦੋ ਹੀ ਕਾਰਨ ਹੁੰਦੇ ਆ, ਜਦੋਂ ਪੈਨਕ੍ਰੀਆ ਇਨਸੂਲਿਨ ਨਹੀਂ ਬਣਾ ਰਹੀ ਹੁੰਦੀ, ਜਾਂ ਕਈ ਵਾਰੀ ਹੁੰਦਾ ਕਿ ਆਪਣੀ ਪੈਨਕ੍ਰੀਆ ਜਿਹੜੀ ਉਹ ਇਨਸੂਲਿਨ ਜਿਹੜਾ ਰਿਲੀਜ਼ ਕਰ ਰਹੀ ਹੁੰਦੀ ਹੈ, ਬਟ ਜਿਹੜੇ ਆਪਣੇ ਬੀਟਾ ਸੈਲਸ ਨੇ ਉਹ ਯੂਜ਼ ਨਹੀਂ ਕਰ ਰਹੇ ਹੁੰਦੇ। ਤਾਂ ਇਹ ਕਈ ਸਾਰੇ ਕਾਰਨ। ਬਾਕੀ ਇਹ ਹੁੰਦਾ ਜੀ, ਜਿਹੜੇ ਪੇਸ਼ੈਂਟ ਦੇ ਹੁੰਦੇ ਆ, ਆਪਾਂ ਉਹਨਾਂ ਨੂੰ ਟੈਂਪਰਾਮੈਂਟ ਦੇ ਅਕੋਰਡਿੰਗ ਡਾਇਗਨੋਜ਼ ਕਰਦੇ ਹਾਂ ਪਹਿਲਾਂ ਚੰਗੀ ਤਰ੍ਹਾਂ ਕਿ ਰੋਗ ਦਾ ਆਪਾਂ ਕਾਰਨ ਲੱਭਦੇ ਹਾਂ। ਜੇ ਆਪਾਂ ਰੋਗ ਦੀ ਜੜ੍ਹ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ ਤਾਂ ਆਪਾਂ ਉਹਦਾ ਹੱਲ ਵੀ 100% ਜਿਹੜਾ ਉਹ ਲੱਭ ਲਾਂਗੇ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਇਸ ਦੇ ਵਿੱਚ ਮਾਹਰ ਹੋ, ਜਿੱਦਾਂ ਦੱਸ ਰਹੇ ਹੋ ਵੀ ਹਰੇਕ ਚੀਜ਼ ਦਾ, ਤੇ ਕਿੰਨਾ ਕੁ ਸਮਾਂ ਹੋ ਗਿਆ ਇਸ ਦੇ ਵਿੱਚ, ਯਾਨੀ ਕਿ ਇਦਾਂ ਹੀ ਲੋਕਾਂ ਦੀ ਸੇਵਾ ਕਰਦੇ ਹੋ?
ਦੇਖੋ, ਸਾਨੂੰ 6 ਤੋਂ 7 ਸਾਲ ਹੋ ਗਏ ਜੀ ਇਸ ਜਿਹੜਾ ਇੱਥੇ ਪ੍ਰੈਕਟਿਸ ਕਰਦੇ ਨੂੰ। ਨਾ ਕੋੜੀ ਸੇਖਾਂ ਵੀ ਹੈ ਜੀ, ਪਰ ਉੱਥੇ ਪ੍ਰੈਕਟਿਸ ਘੱਟ ਕਰਦੇ, ਉੱਥੇ ਘੱਟ ਬੈਠਦੇ ਹਾਂ, ਜ਼ਿਆਦਾ ਟਾਈਮ ਇੱਥੇ ਸਪੈਂਡ ਕਰਦੇ ਹਾਂ ਆਪਾਂ।
ਓਕੇ ਸਰ, ਜੇਕਰ ਕਿਸੇ ਨੇ ਤੁਹਾਡੇ ਕੋਲੇ ਆਉਣਾ ਹੈ, ਜਿੱਦਾਂ ਕਿਸੇ ਨੂੰ ਸਮੱਸਿਆ ਹੈ, ਤਾਂ ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ, ਕਿਉਂਕਿ ਜਿਹੜੀਆਂ ਸਮੱਸਿਆ ਦੀ ਆਪਾਂ ਗੱਲ ਕੀਤੀ ਹੈ ਤਾਂ ਲਗਭਗ ਇੱਕ, ਦੋ, ਤਿੰਨ ਘਰ ਛੱਡ ਕੇ ਸਮੱਸਿਆ ਪੰਜਾਬ ਦੇ ਵਿੱਚ ਹੈਗੀ ਹੈ ਇਹ।
ਬਿਲਕੁਲ ਜੀ, ਬਹੁਤ ਜਿਵੇਂ ਕਹ ਲਓ ਦੁਨੀਆ ਦੁਖੀ ਤੋਂ ਦੁਖੀ ਪਈ ਆ। ਜਿਵੇਂ ਆਪਣੇ ਕੋਲ ਕੰਸੀਵਿੰਗ ਵਾਲੇ ਜਿਹੜੇ ਪੇਸ਼ੈਂਟ ਬਹੁਤ ਆਉਂਦੇ, ਜਿਨ੍ਹਾਂ ਕੋਲ ਬੱਚੇ ਨਹੀਂ ਹੁੰਦੇ ਕਈ ਕਈ ਸਾਲਾਂ ਤੋਂ, ਜਾਂ ਜਿਨ੍ਹਾਂ ਨੇ IVF ਵੀ ਕਰਵਾ ਕੇ ਥੱਕ ਗਏ ਆ, IVF, IVOI ਕਰਵਾ ਲਿਆ, ਨਹੀਂ ਸਕਸੈਸ ਹੋਏ, ਫੇਲ ਹੋ ਗਏ, ਤਿੰਨ ਤਿੰਨ ਚਾਰ ਚਾਰ ਵਾਰੀ ਕਰਵਾ ਕੇ ਦੇਖ ਲਿਆ। ਆਪਣੇ ਕੋਲ ਬਹੁਤ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਲੋਕਾਂ ਨੂੰ ਬੱਚੇ ਹੋਏ ਆ। ਰੀਸੈਂਟਲੀ ਦੋ ਜੁੜਵਾਂ ਬੱਚੇ ਹੋਏ, ਕੈਨੇਡਾ ਦਵਾਈ ਭੇਜੀ ਸੀ ਆਪਾਂ ਅਤੇ ਉਹਨੂੰ ਬਹੁਤ ਹੁਣ ਆਪਣਾ ਉਹਨਾਂ ਨਾਲ ਫੈਮਿਲੀ ਵਾਲੇ ਰਿਲੇਸ਼ਨ ਹੀ ਬਣੇ, ਪਿਆਰ ਬਣਿਆ ਅਤੇ ਜੁੜਵਾਂ ਬੱਚੇ ਹੋਏ ਉਹਨਾਂ ਕੋਲ ਹੁਣ। ਅਤੇ ਪਿਛਲੇ ਸਾਲ ਉਹਨਾਂ ਲੁਧਿਆਣੇ ਤੋਂ ਕਿਸੇ ਡਾਕਟਰ ਸਾਹਿਬ ਤੋਂ ਦਵਾਈ ਲਈ ਸੀ, ਨਹੀਂ ਫਰਕ ਪਿਆ, ਤਾਂ ਫਿਰ ਉਹਨਾਂ ਨੇ ਆਪਾਂ ਨੂੰ ਫੋਨ ਕੀਤਾ। ਪਿਛਲੇ ਸਾਲ ਆਪਾਂ ਦਵਾਈ ਭੇਜੀ ਸੀ, ਹੁਣ ਉਹਨਾਂ ਕੋਲ ਜੁੜਵੇਂ ਬੱਚੇ ਹੋਏ ਆ। ਅਤੇ ਜੇ ਕੋਈ ਇੱਦਾਂ ਦੇ ਕੇਸ ਹੁੰਦੇ ਤਾਂ ਬਹੁਤ ਮਨ ਖੁਸ਼ ਹੁੰਦਾ ਜੀ।
ਵੀ ਜਦੋਂ ਸੇਵਾ ਕਰਨ ਦਾ ਇੱਕ ਸੇਵਾ ਹੀ ਹੈ ਡਾਕਟਰ ਸਾਹਿਬ, ਬਿਲਕੁਲ ਹੈ ਨਾ?
ਦੇਖੋ ਜੀ, ਪਰਮਾਤਮਾ ਦੇ ਕਹਿ ਲਓ ਕਿ ਸ਼ੁਕਰਗੁਜ਼ਾਰ ਹਾਂ ਆਪਾਂ, ਉਹਨਾਂ ਨੇ ਜੋ ਸਾਡੀ ਸੇਵਾ ਲਾਈ, ਅਸੀਂ ਆਪਦਾ ਇਮਾਨਦਾਰੀ ਨਾਲ ਜਿਹੜੀ ਸੇਵਾ ਨਿਭਾਈਏ, ਵੀ ਲਾਲਚ ਅਤੇ ਝੂਠ ਤੋਂ ਬਚ ਕੇ, ਅਤੇ ਜਿਹੜਾ ਵੀ ਆਪਾਂ ਆਪਦੇ ਸੱਚੇ ਦਿਲੋਂ ਦਵਾਈ ਦਈਏ ਜਿਹਨੂੰ। ਬਾਕੀ ਚਲੋ ਜਿਹੜੀ ਸ਼ਫਾ ਤਾਂ ਉਹ ਪਰਮਾਤਮਾ ਨੇ ਬਖਸ਼ਣੀ ਹੁੰਦੀ ਹੈ।
ਡਾਕਟਰ ਸਾਹਿਬ, ਪਤਾ ਦੱਸ ਦਿਓ ਆਪਣਾ ਐਡਰੈਸ ਕਿੱਥੇ ਦਾ।
ਐਡਰੈਸ ਆਪਣਾ ਹੈਗਾ ਜੀ ਮੋਗਾ ਸਿਟੀ, ਅੰਮ੍ਰਿਤਸਰ ਰੋਡ 'ਤੇ। ਜਦੋਂ ਆਪਾਂ ਬੱਸ ਅੱਡੇ ਵਾਲੀ ਸਾਈਡ ਤੋਂ, ਪੁਲ ਤੋਂ ਅੰਮ੍ਰਿਤਸਰ ਰੋਡ ਨੂੰ ਐਂਟਰ ਕਰਦੇ ਹਾਂ ਤਾਂ ਬਿਲਕੁਲ 200-300 ਮੀਟਰ 'ਤੇ ਹੀ ਆ ਬੰਬੇ ਬੇਕਰੀ ਆ, ਬਹੁਤ ਪੁਰਾਣੀ ਬੇਕਰੀ ਆ। ਇੱਥੇ ਕਿਸੇ ਨੂੰ ਵੀ ਪੁੱਛੋਗੇ ਬੰਬੇ ਬੇਕਰੀ ਪਤਾ। ਬੰਬੇ ਬੇਕਰੀ ਦੇ ਬਿਲਕੁਲ ਆਪੋਜ਼ਿਟ ਸਾਈਡ ਆ ਜੀ, ਫਸਟ ਫਲੋਰ 'ਤੇ ਸਿੱਧੂ ਇਲੈਕਟ੍ਰੋ ਹੋਮੋਪੈਥਿਕ ਹਸਪੀਟਲ ਜੀ, ਅੰਮ੍ਰਿਤਸਰ ਰੋਡ, ਮੋਗਾ। ਫੋਨ ਨੰਬਰ ਆਪਣਾ ਹੈਗਾ ਜੀ 7307726009, 99827 13013 ਜੀ।
ਤੇ ਸਮਾਂ ਕੀ ਰਹੇਗਾ ਡਾਕਟਰ ਸਾਹਿਬ, ਜੇਕਰ ਕਿਸੇ ਨੇ ਮਿਲਣ ਆਉਣਾ ਇੱਥੇ ਤੁਹਾਡੇ ਕੋਲ ਚੈੱਕਅਪ ਕਰਾਉਣ ਵਾਸਤੇ ਆਉਣਾ?
ਸਮਾਂ ਹੈਗਾ ਜੀ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਜੀ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਤਾਂ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਤੇ ਜੇਕਰ ਤੁਹਾਡੀ ਨੋਨ ਦੇ ਵਿੱਚ ਕੋਈ ਹੈਗਾ ਜਿਸ ਨੂੰ ਇਸ ਤਰੀਕੇ ਦੀ ਕੋਈ ਸਮੱਸਿਆ ਹੈ ਤੇ ਐਲੋਪੈਥਿਕ ਦਵਾਈਆਂ ਕਹਿ ਲਓ ਜਾਂ ਹਸਪੀਟਲਾਂ ਦੇ ਗੇੜੇ ਕੱਢ ਕੱਢ ਕੇ ਥੱਕ ਚੁੱਕੇ ਨੇ, ਤਾਂ ਜ਼ਰੂਰ ਇੱਥੇ ਇੱਕ ਵਾਰ ਵਿਜ਼ਿਟ ਕੱਢੋ। ਤੁਹਾਨੂੰ ਐਡਰੈਸ ਜਿਹੜਾ ਕੀ ਹੈ ਦੱਸ ਦਿੱਤਾ ਹੋਇਆ ਹੈ, ਫੋਨ ਨੰਬਰ ਵੀ ਦਿੱਤਾ ਹੈ, ਤੇ ਜ਼ਰੂਰ ਇਸ 'ਤੇ ਕਾਲ ਕਰੋ ਤੇ ਜਲਦ ਜਿਹੜਾ ਕੀ ਹੈ ਡਾਕਟਰ ਸਿੱਧੂ ਜੀ ਨੂੰ ਸੰਪਰਕ ਕਰੋ। ਤੇ ਇਦਾਂ ਦੀ ਹੋਰ ਇਨਫੋਰਮੇਟਿਵ ਜਿਹੜੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ, ਤਾਂ ਦੇਖਦੇ ਰਹੋ city headlines. Video journalist Vipan Bassi ਦੇ ਨਾਲ ਮੈਂ ਅੰਬਰਵੀਰ, thank you. ਤਾਂ ਸਿੱਧੂ ਹੈਲਥ ਕੇਅਰ ਪਹੁੰਚੇ ਹਾਂ ਤਾਂ ਸਾਡੇ ਨਾਲ ਇੱਥੇ ਪੇਸ਼ੈਂਟਸ ਮੌਜੂਦ ਨੇ ਜਿਹੜੇ ਕਿ ਆਪਣਾ ਇੱਥੇ ਇਲਾਜ ਕਰਾਉਣ ਆਉਂਦੇ ਨੇ। ਤਾਂ ਸਾਡੇ ਨਾਲ ਮਾਤਾ ਜੀ ਮੌਜੂਦ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ ਇੱਥੇ?
ਅਸੀਂ ਆਪਣੇ ਇਸੇ ਦੇ ਕੋਟੋਂ ਆਏ, ਜਾਨੀਆਂ ਪਿੰਡ ਚੋਂ।
ਕੋਟ ਸਿਆਂ ਤੋਂ।
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦੇ ਨੂੰ?
ਮੈਨੂੰ ਉਹਦੇ ਨੂੰ ਹੋ ਗਏ ਨੇ ਦੂਜਾ 7-8 ਮਹੀਨੇ ਹੋ ਗਏ ਆ ਤੇ ਮੈਂ ਵਧੀਆ ਸੈੱਟ ਹੈ ਹੁਣ।
ਫਰਕ ਹੈ ਜੀ?
ਹਾਂ, ਬਿਲਕੁਲ ਹੁਣ
ਸਮੱਸਿਆ ਕੀ ਸੀਗੀ ਪਹਿਲਾਂ ਜੀ ਤੁਹਾਨੂੰ ਇੱਥੇ?
ਆਹ ਮੈਨੂੰ ਆ ਲੀਵਰ ਦਾ ਸੀ ਨੁਕਸ ਵੀ ਇਸ ਤਰ੍ਹਾਂ ਖਾਧਾ ਪੀਤਾ ਪਚਣਾ ਨਾ, ਕੋਈ ਚੀਜ਼ ਨੂੰ ਜੀ ਨਾ ਕਰਨਾ, ਤੇ ਹੁਣ ਮੈਂ ਬਿਲਕੁਲ ਸੈੱਟ ਹਾਂ।
ਹੁਣ ਬਿਲਕੁਲ ਸੈੱਟ?
ਹਾਂ, ਐਨ ਵਧੀਆ ਹੁਣ।
ਪਹਿਲਾਂ ਡਾਕਟਰਾਂ ਕੋਲ ਵੀ ਗਏ ਸੀ, ਬਾਕੀ ਡਾਕਟਰਾਂ ਕੋਲ ਜਿਨ੍ਹਾਂ ਨੇ ਕਾਫੀ ਪੈਸੇ ਲਾਏ ਹੋਣਗੇ?
ਹਾਂ, ਵਾਧੂ ਗਈ ਹਾਂ ਮੈਂ, ਬੜਾ ਟਾਈਮ ਜਾਂਦੀ ਰਹੀ ਹਾਂ, ਪਰ ਇੱਥੋਂ ਮੈਨੂੰ ਛੇਤੀ ਫਰਕ ਪਿਆ ਹੈ। ਹਾਂ।
ਤੇ ਦਵਾਈਆਂ 'ਚ ਕਹਿੰਦੇ ਵੀ ਇੱਥੇ ਦਵਾਈਆਂ 'ਚ ਬਹੁਤਾ ਘੁਮਾਉਂਦੇ ਵੀ ਨੇਗੇ, ਸਿੱਧੀਆਂ ਸਿੱਧੀਆਂ ਦਵਾਈਆਂ ਨੇ। ਜਿਵੇਂ ਆਪਾਂ ਦੇਖਦੇ ਹਾਂ ਬਾਕੀ ਡਾਕਟਰ ਵੀ ਆਹ ਵੀ ਗੋਲੀ ਲੈ ਲਿਓ ਤੇ ਉਹ ਵੀ ਗੋਲੀ ਲੈ ਲਿਓ।
ਹਾਂ।
ਉਹ ਚੀਜ਼ ਤਾਂ ਨਹੀਂ ਹੈਗੀ ਇੱਥੇ?
ਨਹੀਂ, ਵੀ ਇਹਨਾਂ ਤੋਂ ਜਿਹੜੀ ਦਵਾਈ ਮੈਂ ਲੈਣੀ ਹੁਣ ਉਹੀ ਖਾਧੀ ਤੇ ਉਹਦੇ ਨਾਲ ਠੀਕ ਮੈਂ ਸੈੱਟ ਹਾਂ।
ਫਰਕ ਹੈ ਬਿਲਕੁਲ?
ਹਾਂ, ਬਿਲਕੁਲ ਐ ਸਹੀ ਆ ਮੈਂ। ਹਾਂ, ਜਿਉਂ ਮੈਂ ਦਵਾਈ ਲਈ ਫਿਰ ਮੁੜ ਕੇ ਹੋਰ ਨਹੀਂ ਮੈਂ ਕਿਤੇ ਗਈ।
ਤੁਹਾਨੂੰ ਇੱਥੋਂ ਬਾਰੇ ਪਤਾ ਕਿਵੇਂ ਲੱਗਿਆ ਸੀਗਾ?
ਇੱਥੋਂ ਫਿਰ ਪਤਾ ਲੱਗਾ ਪਿੰਡ ਚੋਂ ਲੋਕ ਜਿਸ ਤਰ੍ਹਾਂ ਲੈਂਦੇ ਸੀ ਦਵਾਈ ਤੇ ਫਿਰ ਹਾਂ, ਤੇ ਫਿਰ ਪਤਾ ਲੱਗ ਗਿਆ ਮੈਨੂੰ ਵੀ, ਫਿਰ ਮੈਂ ਆਈ ਲੈਣ ਦਵਾਈ ਤੇ ਵਧੀਆ ਸੈੱਟ ਹੈ ਮੈਂ।
ਪਹਿਲਾਂ ਪਿੰਡੋਂ ਵੀ ਆਉਂਦੇ ਸੀਗੇ? ਅਰੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ?
ਮੈਨੂੰ 8 ਸਾਲ ਹੋ ਗਏ ਸੀ ਮੇਰੇ ਮੂੰਹ ਪੱਕੇ ਨੂੰ। ਤੇ ਮੈਂ ਤੁਹਾਨੂੰ ਫੋਟੋ ਵਿਖਾ ਦੇਣੀ, ਮੇਰਾ ਆਹ ਹਾਲ ਸੀ। ਉਹਨਾਂ ਨੇ ਆ ਕੇ ਕਿਹਾ ਵੀ ਤੁਸੀਂ ਟੈਸਟ ਕਰਾਓ। ਟੈਸਟ ਕਰਾਉਣ ਦੀ ਗਰੀਬ ਘਰ ਸੀ, ਮੈਂ ਟੈਸਟ ਨਹੀਂ ਕਰਾ ਸਕੀ। ਫਿਰ ਮੈਂ ਗੱਲ ਕੀਤੀ, ਮੈਂ ਕਿਹਾ ਆਪਣਾ ਮੁੰਡਾ ਸਿਮਰਨ ਆ, ਆਪਾਂ ਉਹ ਤੋਂ ਦਵਾਈ ਖਾ ਲੈਂਦੇ ਹਾਂ। ਕਹਿੰਦਾ ਠੀਕ ਆ। ਫਿਰ ਅਸੀਂ ਮਤਲਬ ਤਾਈ ਤਾਈ ਲੱਗਦੀ ਮੈਂ ਇਹਦੀ, ਅਤੇ ਫਿਰ ਮੈਂ ਇਹਨੂੰ ਆਪਦੇ ਘਰ ਵਾਲੇ ਨੂੰ ਘੱਲਿਆ, ਇਹਨੇ ਫਿਰ ਮੈਨੂੰ ਦਵਾਈ ਦਿੱਤੀ। ਮੈਨੂੰ ਇੱਕ ਵਾਰ ਦਵਾਈ ਖਾਣ ਨਾਲ ਹੀ ਫਰਕ ਪੈ ਗਿਆ ਅਤੇ ਦੂਜੀ ਵਾਰੀ ਮੈਂ ਆਪ ਸਿਮਰਨ ਕੋਲ ਗਈ। ਮੈਂ ਕਿਹਾ ਸਿਮਰਨ, ਮੈਨੂੰ ਬਹੁਤ ਫਰਕ ਪੈ ਗਿਆ, ਤੇਰਾ ਬਹੁਤ ਬਹੁਤ ਧੰਨਵਾਦ। ਕਹਿੰਦਾ ਤਾਈ, ਦੋ ਤਿੰਨ ਵਾਰੀ ਖਾ ਲਾ, ਤੈਨੂੰ ਆਰਾਮ ਆ ਜਾਊਗਾ।
ਮੈਨੂੰ ਐ ਜਮਾਂ ਬਿਲਕੁਲ ਫਰਕ ਪੈ ਗਿਆ। ਮੈਂ ਰੋਟੀ ਪਾਣੀ ਤੱਕ ਨਹੀਂ ਸੀ ਪੀ ਸਕਦੀ, ਰੋਟੀ ਤਾਂ ਮੈਂ ਕਿਹੜੀ ਖਾਣੀ ਸੀ, ਮੈਂ ਬਹੁਤ ਔਖੀ ਸੀ।
ਹੁਣ
ਹੁਣ ਮੈਨੂੰ ਬਿਲਕੁਲ ਫਰਕ ਐ, ਆਰਾਮ ਆ ਬਿਲਕੁਲ, ਮੈਂ ਸਹੀ ਆ, ਮੈਨੂੰ ਕੋਈ ਤਕਲੀਫ ਨਹੀਂ। ਮੈਨੂੰ ਕਬਜ਼ੀ ਰਹਿੰਦੀ ਸੀ, ਰੋਟੀ ਨਹੀਂ ਸੀ ਖਾਂਦੀ, ਤੇ ਮੈਂ ਕਬਜ਼ੀ ਤੋਂ ਵੀ ਸਹੀ ਆ। ਮੈਨੂੰ ਬਾਥਰੂਮ ਲੈਟਰਿਨ ਵਧੀਆ ਹਾਂ, ਬਿਲਕੁਲ।
ਬਿਲਕੁਲ ਸੈੱਟ ਹੋ ਗਿਆ? ਵੀ ਕਿਸੇ ਚੀਜ਼ ਦੀ ਸਮੱਸਿਆ ਹੁਣ ਰਹੀ ਨਹੀਂ?
ਕੋਈ ਨਹੀਂ ਸਮੱਸਿਆ ਰਹੀ ਮੈਨੂੰ, ਐ ਬਿਲਕੁਲ ਸਹੀ ਆ। ਆ ਵੇਖੋ, ਤੁਹਾਨੂੰ ਫੋਟੋ ਵਿਖਾਤੀ।
ਬਿਲਕੁਲ, ਤਾਂ ਇਹ ਫੋਟੋ ਮਤਲਬ ਇਹ ਜਿੱਦਾਂ ਜਿੱਦਾਂ ਸਾਡਾ ਮੂੰਹ ਸੁੱਜਿਆ ਹੋਇਆ ਸੀਗਾ, ਕਿੰਨੇ 8 ਸਾਲ ਇਦਾਂ ਹੀ ਰਿਹਾ?
8 ਸਾਲ ਇਦਾਂ ਹੀ ਰਹਿੰਦਾ ਸੀ ਮੇਰਾ ਰਹਿੰਦਾ, ਮੈਂ ਰੋਟੀ ਨਹੀਂ ਸੀ ਖਾ ਸਕਦੀ, ਬਹੁਤ ਬੁਰੀ ਹਾਲਤ ਸੀ। ਇਹ ਮੁੰਡੇ ਤੋਂ ਦਵਾਈ ਖਾਣਾ ਮੈਨੂੰ ਆਰਾਮ ਆ ਗਿਆ। ਇਹ ਸਾਡਾ ਆਪਦਾ ਹੀ ਆ ਮੁੰਡਾ।
ਅੱਛਾ, ਆਪਦਾ ਹੀ ਮੁੰਡਾ।
ਹਾਂ, ਜਾਣੀਆਂ ਤੋਂ ਅਸੀਂ ਜੀ। ਹਾਂਜੀ, ਮੁੰਡਾ ਸਾਡਾ ਹੀ ਆ।
ਤੇ ਕਿੰਨਾ ਕੁ ਸਮਾਂ ਜਿਹੜੀ ਦਵਾਈ ਖਾਣੀ ਪਈ?
ਇਹਨੂੰ ਤਿੰਨ ਵਾਰੀ ਦਵਾਈ ਇੱਥੋਂ ਲੈ ਕੇ ਖਾਧੀ ਹੈ ਮੁੰਡੇ ਤੋਂ, ਤਿੰਨ ਵਾਰੀ। ਅਜੇ ਮੇਰੀ ਚੱਲਦੀ ਵੀ ਥੋੜ੍ਹੀ ਜਿਹੀ ਰਹਿ ਗਈ ਅਜੇ। ਹਾਂਜੀ।
ਤੇ ਹੋਰ ਵੀ ਤੁਸੀਂ ਕਿਸੇ ਨੂੰ ਨਾਲ ਇੱਥੇ ਲੈ ਕੇ ਆਂਦਾ, ਜਿੱਦਾਂ ਜਿਹੜਾ ਕੋਈ ਦਿੱਕਤ?
ਅਸੀਂ ਇਹ ਦੋਨੇ ਭੈਣਾਂ ਆਈਆਂ ਸੀ ਤੇ ਹੋਰ ਤਾਂ ਹਜੇ ਨਹੀਂ, ਉਹ ਤਾਂ ਕਿਤੇ ਪਿੰਡ 'ਚ ਖਾਂਦੇ ਆ ਲੋਕ ਦਵਾਈ, ਤੇ ਅਸੀਂ ਦੋਨੇ ਜਾਣੀਆਂ ਆਈਆਂ ਦਵਾਈ ਲੈਣ। ਸਿਮਰਨ ਨੇ ਕਿਹਾ ਸੀ ਵੀ ਤੁਸੀਂ ਦੱਸਣਾ ਹੋਊਗਾ। ਮੈਂ ਠੀਕ ਹੋ ਗਈ, ਬਿਲਕੁਲ ਠੀਕ ਹੋ ਗਈ।
ਬਾਈ ਜੀ, ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਕੋਟੀ ਸੇਖਾਂ ਤੋਂ, ਪਿੰਡ ਨਸੀਰਪੁਰ ਜਾਣੀਆਂ ਜੀ।
ਬਾਈ ਜੀ, ਕੀ ਦਿੱਕਤ ਸੀਗੀ ਜਦੋਂ ਇੱਥੇ ਡਾਕਟਰ ਸਿੱਧੂ ਕੋਲੇ ਆਏ ਹੋ ਤੇ ਸਹੀ ਹੋਈ ਹੈ ਜਿਹੜੀ?
ਮੈਨੂੰ ਸ਼ੂਗਰ ਦੀ ਪ੍ਰੋਬਲਮ ਆਈ ਸੀ ਮਾੜੀ ਜੀ, ਤੇ ਉਸ ਤੋਂ ਬਾਅਦ ਇਹਨਾਂ ਕੋਲੋਂ ਦਵਾਈ ਲਈ, ਜਿਹਦੇ ਨਾਲ ਪਰਮਾਤਮਾ ਦੀ ਏਡੀ ਕਿਰਪਾ ਹੋਈ, ਨਾ ਹੀ ਉਦੋਂ ਬਾਅਦ ਕੋਈ ਪ੍ਰੋਬਲਮ ਆਈ ਤੇ ਨਾ ਵਧਿਆ ਨਾ ਘਟਿਆ।
ਕਹਿੰਦੇ ਪਹਿਲਾਂ ਪੌੜੀਆਂ ਚੜ੍ਹਨਾ ਵੀ ਔਖੀਆਂ ਹੋ ਗਈਆਂ ਸੀ ਵਿੱਚ?
ਨਹੀਂ, ਸਰੀਰ ਕਮਜ਼ੋਰ ਹੋ ਗਿਆ ਸੀ, ਸਰੀਰ ਕਾਫੀ ਕਮਜ਼ੋਰ ਹੋ ਗਿਆ ਸੀ, ਪਰ ਪਰਮਾਤਮਾ ਦੀ ਕਿਰਪਾ ਹੋਈ, ਸਹੀ ਹੋ ਗਿਆ ਜਮਾਂ।
ਤੇ ਹੋਰ ਡਾਕਟਰਾਂ ਕੋਲ ਵੀ ਗਏ ਸੀਗੇ ਜਿੱਥੋਂ ਵੀ ਹੱਲ ਨਹੀਂ ਹੋਇਆ?
ਮੈਡੀਸਿਟੀ ਗਿਆ ਸੀ।
ਫਰਕ ਨਹੀਂ ਪਿਆ?
ਨਾ, ਉਹ ਟੀਕਾ ਲਗਾਉਣ ਨੂੰ ਕਹਿੰਦੇ ਸੀ ਤੇ ਪਰ ਇੱਥੇ ਭਰਾ ਕੋਲ ਆਉਣ ਨਾਲ ਟੀਕਾ ਲਾਉਣ ਦੀ ਲੋੜ ਨਹੀਂ ਪਈ।
ਇੱਥੇ ਕਿੰਨਾ ਕੁ ਸਮੇਂ ਦੇ ਵਿੱਚ ਜਿਹੜਾ ਕਿ ਫਰਕ ਨਜ਼ਰ ਆਉਣਾ?
6 ਮਹੀਨੇ ਦੇ ਕਰੀਬ ਜਮਾਂ ਹੀ ਫਰਕ ਪੈ ਗਿਆ ਸੀ।
ਜਮਾਂ ਹੀ ਫਰਕ, ਬਿਲਕੁਲ ਲੋਟ।
ਹਾਂ, ਮਹੀਨੇ ਕੁ ਬਾਅਦ ਸਰੀਰ ਪਤਾ ਲੱਗ ਗਿਆ ਸੀ ਕਿ ਸਰੀਰ ਸੈੱਟ ਹੋ ਗਿਆ।
ਹੁਣ ਬਿਲਕੁਲ ਠੀਕ ਖੜੇ ਹੋ ਗਏ?
ਜਮਾਂ ਓਕੇ ਜੀ, ਓਕੇ।
ਬਿਲਕੁਲ ਓਕੇ?
ਓਕੇ, ਜਮਾਂ ਜੀ ਓਕੇ, ਕੋਈ ਪ੍ਰੋਬਲਮ ਦਿੱਕਤ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਇੱਕ ਵੀ ਦਿੱਕਤ ਨਹੀਂ।
ਕੋਈ ਕਮਜ਼ੋਰੀ ਤੇ ਕਹਿੰਦੇ ਦੂਜੀ ਦਵਾਈਆਂ ਬੜੀਆਂ ਖਤਰਨਾਕ ਹੁੰਦੀਆਂ, ਪਰ ਇਹਨਾਂ ਕੋਲ ਬੜੀ ਸਹੀ ਦਵਾਈ ਹੈ।
ਨਹੀਂ, ਆਪਾਂ ਨੂੰ ਸਹੀ ਹੋਈ ਹੈ ਜੀ, ਆਪਾਂ ਤਾਂ ਗੁਰੂ ਰਾਮਦਾਸ ਦੀ ਕਿਰਪਾ ਨਾਲ ਪੂਰਾ ਵਧੀਆ ਹੋਇਆ ਜੀ, ਕਿਉਂਕਿ ਪਹਿਲਾਂ ਮੇਰਾ ਵਜਨ ਸੀ ਕੁਇੰਟਲ ਦੇ ਕਰੀਬ, ਜਦੋਂ ਮੈਨੂੰ ਪ੍ਰੋਬਲਮ ਆਈ ਉਦੋਂ ਮੇਰਾ 77 ਕਿਲੋ ਰਹਿ ਗਿਆ। ਉਸ ਤੋਂ ਬਾਅਦ ਹੁਣ ਮੇਰਾ 95 96 ਕਿਲੋ ਵਜਨ ਪੂਰਾ ਮੇਨਟੇਨ ਆ, ਸਰੀਰ ਪੂਰਾ ਫਿੱਟ ਆ, ਨਾ ਸ਼ੂਗਰ ਵਧੀ ਨਾ ਘਟੀ।
ਹੁਣ ਬਿਲਕੁਲ?
ਬਿਲਕੁਲ ਓਕੇ ਹੈ ਜੀ, ਬਿਲਕੁਲ ਓਕੇ।
ਦਵਾਈ ਖਾਣੀ ਕਿੰਨੀ ਕੁ ਔਖੀ ਲੱਗਦੀ ਸੀ ਇੱਥੇ?
ਦਵਾਈ ਠੀਕ ਸੀ ਜੀ, ਦਵਾਈ ਵਧੀਆ ਸੀ, ਮਤਲਬ ਜਿਹੜੀ ਸੀ ਆਪਾਂ ਨੂੰ ਕੋਈ ਔਖੀ ਨਹੀਂ ਲੱਗੀ।
ਕੋਈ ਔਖੀ ਨਹੀਂ ਲੱਗੀ।
ਹਾਂਜੀ।
ਤੇ
ਦੁੱਖ ਨੂੰ ਦਵਾਈ ਵਾਲੀ ਵੱਡੀ ਚੀਜ਼ ਨਹੀਂ ਹੁੰਦੀ ਜੀ। ਹਾਂਜੀ।
ਤੇ ਦੂਜੇ ਕਸਟਮਰ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਆਪਾਂ ਤਾਂ ਪੂਰਾ ਫਰਕ ਪਿਆ ਜੀ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਪਰਮਾਤਮਾ ਹਰ ਇੱਕ ਨੂੰ ਚੜ੍ਹਦੀ ਕਲਾ 'ਚ ਰੱਖੇ, ਹਰ ਇੱਕ ਨੂੰ ਦਵਾਈ ਰਾਸ ਆਵੇ ਤੇ ਪਰਮਾਤਮਾ ਚੜ੍ਹਦੀ ਕਲਾ 'ਚ ਕਰੇ।